ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਕੱਲ੍ਹ ਤੁਸੀਂ ਸੁਣਿਆ ਹੋਣਾ ਸਾਡਾ ਇੱਕ ਮਾਸੀ ਭਾਣਜੀ ਦਾ ਗੀਤ, ਸਿੰਦਰਪਾਲ ਸੋਨੀ, ਜਿਹਦੀਆਂ ਬਹੁਤ ਸੋਹਣੀਆਂ ਪਰਿਵਾਰਕ ਵੀਡੀਓ ਤੁਸੀਂ ਸਿੰਦਰਪਾਲ ਸੋਨੀ ਦੇ ਚੈਨਲ ਤੇ ਜਾ ਕੇ ਦੇਖਿਓ। ਫੁਫਰੀ ਭੂਆ, ਪੇਕੇ ਪਿੰਡ ਦੀਆਂ ਰਾਹਾਂ, ਧੀਆਂ ਦੁੱਖ ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਧੀ ਦੀ ਡੋਲੀ, ਇਸ ਤਰ੍ਹਾਂ ਦੀਆਂ ਬਹੁਤ ਲਗਭਗ 290 ਦੇ ਕਰੀਬ ਉਹਦੀਆਂ ਵੀਡੀਓ ਆ ਚੁੱਕੀਆਂ ਨੇ। ਸਾਰਿਆਂ ਬੈਠ ਕੇ ਦੇਖਣ ਵਾਲੀਆਂ ਪਰਿਵਾਰਕ ਨੇ ਅਤੇ ਦਿਲ ਨੂੰ ਛੋਹਣ ਵਾਲੀਆਂ ਉਹਦੀਆਂ ਹੈਗੀਆਂ ਵੀਡੀਓ ਨੇ। ਉਹ ਤੁਸੀਂ ਸਿੰਦਰਪਾਲ ਸੋਨੀ ਦੇ ਚੈਨਲ 'ਤੇ ਜਾ ਕੇ ਜ਼ਰੂਰ ਦੇਖਿਓ। ਅਤੇ ਕੱਲ੍ਹ ਉਹਦੀ ਸ਼ੂਟਿੰਗ ਸੀ ਪਿੰਡ ਧੌਲਾ ਅਤੇ ਗਿੱਧੇ ਦੀ, ਅਤੇ ਉੱਥੇ ਫਿਰ ਥੋੜ੍ਹਾ ਜਿਹਾ ਵਿੱਚ ਮੈਂ ਵੀ ਗਈ, ਮੈਨੂੰ ਬੁਲਾਇਆ, ਮਾਸੀ ਤੂੰ ਜ਼ਰੂਰ ਆ ਜਾ, ਅਤੇ ਫਿਰ ਮੈਂ ਗਈ ਅਤੇ ਉੱਥੇ ਵੀ ਫਿਰ ਮੈਂ ਉਹਦੇ ਨਾਲ ਉਸ ਸ਼ੂਟਿੰਗ 'ਚ ਹਿੱਸਾ ਲਿਆ, ਹੈ ਨਾ, ਅਤੇ ਬਹੁਤ ਰੌਣਕ ਲੱਗੀ। ਅਤੇ ਤੁਸੀਂ ਮੇਰੇ ਨਾਲ ਵੀ ਅੱਜ ਮੇਰੇ ਚੈਨਲ 'ਤੇ ਤੁਸੀਂ ਦੇਖਿਆ ਹੋਣਾ ਉਹਨੂੰ, ਹੈ ਨਾ, ਉਹ ਗੀਤ ਗਾ ਰਹੀ ਹੈ ਬੈਠੀ ਅਤੇ ਬਹੁਤ ਹਸਮੁਖ ਬੇਟੀ ਹੈ ਅਤੇ ਬਹੁਤ ਹੀ ਸਮਝਦਾਰ, ਅਤੇ ਸਮਝਦਾਰ ਹੀ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ। ਉਹਦੇ ਜਿਵੇਂ ਮਤਲਬ ਕੰਮ ਆਉਣ ਵਾਲੀਆਂ ਨੇ ਗੱਲਾਂ ਉਹਦੀਆਂ ਸਾਰੀਆਂ, ਜੇ ਤੁਸੀਂ ਸੁਣੋਗੇ ਤਾਂ ਇਸ ਤਰ੍ਹਾਂ ਦਾ ਹੀ ਉਹਨੇ ਉਹ ਵੀਡੀਓ ਪਾਉਂਦੀ ਹੈ, ਸੇਧ ਦੇਣ ਵਾਲੀਆਂ। ਮੇਰਾ ਮਤਲਬ ਕਹਿਣ ਤੋਂ ਵੀ ਉਹਦੀਆਂ ਵੀਡੀਓ ਤੋਂ ਸੇਧ ਮਿਲਦੀ ਹੈ ਸਾਰਿਆਂ ਨੂੰ, ਹੈ ਨਾ। ਜੇ ਕੋਈ ਸੇਧ ਲੈਣ ਵਾਲਾ ਹੋ, ਸੰਸਕਾਰ ਲੈਣਾ ਹੋ ਤਾਂ ਜ਼ਰੂਰ ਉਹਦੀਆਂ ਵੀਡੀਓ ਦੇਖਿਆ ਕਰੋ ਅਤੇ ਆਨੰਦ ਮਾਣੋ। ਅਤੇ ਆ ਜਾਓ ਹੁਣ ਮੇਰੇ ਚੈਨਲ 'ਤੇ। ਅਤੇ ਮੈਂ ਤੁਹਾਨੂੰ ਇੱਕ ਅੱਜ ਜਿਹੜਾ ਗੀਤ ਗਾ ਰਹੀ ਹਾਂ, ਇਹ ਇੱਕ ਔਰਤ ਆਪਣੇ ਪਤੀ ਨਾਲ ਗੱਲਾਂ ਕਰਦੀ ਆ। ਉਹ ਕਹਿੰਦੀ ਵੀ ਮੇਰੇ ਤਾਂ ਤੂੰ ਰੂਪ ਦੀਆਂ ਸਿਫਤਾਂ ਨਹੀਂ, ਮੇਰੇ ਰੂਪ ਦੀਆਂ ਸਿਫਤਾਂ ਕਰ, ਮੈਂ ਕਿਹੋ ਜਿਹੀ ਲੱਗਦੀ ਹਾਂ, ਅਤੇ ਤੇਰੀਆਂ ਭੈਣਾਂ ਨਾਲੋਂ, ਭਰਜਾਈਆਂ ਨਾਲੋਂ ਵਧੀਆ ਮੈਨੂੰ ਆਹ ਚੀਜ਼ ਲੈ ਕੇ ਦੇ। ਆਹ ਇਹਦੇ ਤੁਸੀਂ ਗੀਤ 'ਚ ਸੁਣਿਓ, ਹੈ ਨਾ। ਅਤੇ ਜਿਹੜੀ ਮੈਂ ਉਹ ਪਾਉਂਗੀ ਨੁਕਤਾ, ਉਹ ਹੈਗਾ ਬਈ ਤੁਸੀਂ ਜਿਵੇਂ ਬਸ ਉਹ 5 ਗ੍ਰਾਮ 7 ਗ੍ਰਾਮ ਚੂਰਨ ਲਾਉਣਾ। ਜਿਵੇਂ ਐਸਿਡਿਟੀ ਬਣ ਗਈ, ਹਾਰਟ ਅਟੈਕ ਦਾ ਤੁਹਾਨੂੰ ਐਂ ਖਤਰਾ ਹੈ, ਕਮਰ 'ਚ ਦਰਦ ਹੈ, ਹੈ ਨਾ, ਪੇਟ ਭਾਰੀ ਹੈ, ਕਈ ਵਾਰੀ ਐਂ ਹੁੰਦਾ ਇੱਥੋਂ ਦਰਦ ਜਿਹਾ ਹੋਣ ਲੱਗਦਾ, ਕਿਤੇ ਹਾਰਟ ਅਟੈਕ ਨਾ ਹੋਵੇ। ਉਹ ਮਾਮੂਲੀ ਚੀਜ਼ਾਂ ਨੇ, ਤੁਸੀਂ ਲਿਖ ਲਿਓ, ਸਤਿਗੁਰਾਂ ਦੀਆਂ ਦੱਸੀਆਂ ਹੋਈਆਂ ਨੇ, ਬਿਲਕੁਲ ਤੁਸੀਂ ਤੰਦਰੁਸਤ ਰਹੋਗੇ। ਉਹਨਾਂ ਦਾ ਸੇਵਨ ਜ਼ਰੂਰ ਕਰਿਓ। ਅਤੇ ਲਓ, ਇਸ ਤੋਂ ਬਾਅਦ ਮੈਂ ਉਹ ਨੁਕਤਾ ਪਾਉਂਗੀ। ਆ ਜਾਓ ਹੁਣ ਫਿਰ ਇਹ ਪਿਆਰੇ ਜਿਹੇ ਲੋਕ ਗੀਤ ਵੱਲ। ਮੇਰੇ ਰੂਪ ਦੀਆਂ ਕਰ ਸਿਫਤਾਂ ਵੇ, ਕਿਹੋ ਜਿਹਾ ਲੱਗਦਾ ਹੀਰ ਸਲੇਟੜੀਏ ਨੀ, ਰੂਪ ਤੇਰਾ ਪਿਆਰਾ ਲੱਗਦਾ।
ਅੰਦਰ ਆ ਜਾ ਗੋਰੀਏ ਨੀ, ਬਾਹਰ ਪਾਲਾ ਲੱਗਦਾ ਸੁੰਦਰ ਸੋਹਣੀਏ। ਮੈਂ ਕਾਂਟੇ ਕਰਾਏ ਨੀ ਗੋਰੀਏ, ਤੈਂ ਨਾ ਪਾ ਕੇ ਦਿਖਾਏ ਨੀ। ਕਿਹੜੀ ਗੱਲ ਦਾ ਰੋਸਾ ਨੀ ਸੁੰਦਰ ਸੋਹਣੀਏ। ਤੈਂ ਕਾਂਟੇ ਕਰਾਏ ਵੇ ਰਾਂਝਣਾ, ਮੈਂ ਪਹਿਨ ਕੇ ਬੈਠੀ, ਤੂੰ ਨਾ ਦੇਖਣ ਆਇਆ ਵੇ। ਦਿਲ ਸੜ ਗਿਆ ਜੋਗੀ ਰਾਵ ਲਾਵੇ। ਮੈਨੂੰ ਸਾੜੀ ਲੈ ਦੇ ਵੇ, ਮੈਨੂੰ ਸਾੜੀ ਲੈ ਦਿਓ ਵੇ, ਜਿਹਦੀ ਪੂਰੀ ਹੋਵੇ ਸ਼ੋ। ਦੇਖਣ ਵਾਲੇ ਜਾਣ ਖੜੋ ਵੇ, ਦੇਖੀਂ ਖਾੜਾ ਲੱਗਦਾ ਜੋਗੀ ਰਾਵ ਲਾਵੇ। ਤੇਰੀਆਂ ਭੈਣਾਂ ਤੇ ਭਰਜਾਈਆਂ ਵੇ ਪੂਰਾ ਮੇਕਅਪ ਕਰਕੇ ਆਈਆਂ, ਭਾਂਤ ਭਾਂਤ ਦੀਆਂ ਵੇ ਸਿਰ ਤੇ ਡਾਈਆਂ ਲਾਈਆਂ। ਕਿਸੇ ਨੇ ਭੂਰੀ ਡਾਈ, ਕਿਸੇ ਨੇ ਕਾਲੀ, ਭਾਂਤ ਭਾਂਤ ਦੀਆਂ ਡਾਈਆਂ ਲਾਈਆਂ। ਸਿਰ ਤੇ ਭਾਂਤ ਭਾਂਤ ਦੀਆਂ ਵੇ ਡਾਈਆਂ ਲਾ ਕੇ ਆਈਆਂ। ਮੈਂ ਵੀ ਗੁੱਤਾਂ ਕਰਨੀਆਂ ਦੋ ਵੇ, ਡੋਰੇ ਬੰਨ੍ਹ ਕੇ ਪਾਉਣੀ ਲੋ। ਦੇਖਣ ਵਾਲੇ ਜਾਣ ਖੜੋ ਵੇ, ਦੇਖੀਂ ਲੱਗਦਾ, ਜੋਗੀ ਰਾਵ ਲਾਵੇ। ਤੇਰੀਆਂ ਭੈਣਾਂ ਤੇ ਭਰਜਾਈਆਂ ਵੇ, ਪਾ ਕੇ ਸੂਟ ਰੇਸ਼ਮੀ ਆਈਆਂ, ਮੈਂ ਵੀ ਲਹਿੰਗਾ ਲੈਣਾ ਓ ਵੇ, ਜਿਹਦੀ ਪੂਰੀ ਹੋਵੇ ਸ਼ੋਅ, ਦੇਖਣ ਵਾਲੇ ਜਾਣ ਖਲੋ ਵੇ, ਦੇਖੀਂ ਖਾੜਾ ਲੱਗਦਾ, ਜੋਗੀ ਰਾਵ ਲਾਵੇ। ਤੇਰੀਆਂ ਗੁੱਤਾਂ ਦਾ ਨਜ਼ਾਰਾ ਨੀ ਬੜਾ ਪਿਆਰਾ ਲੱਗਦਾ, ਤੇਰਾ ਲਹਿੰਗਾ ਸਿਤਾਰਿਆਂ ਵਾਲਾ ਨੀ ਸਭ ਦੇ ਦਿਲਾਂ ਨੂੰ ਠੱਗਦਾ। ਨੀ ਆ ਦੇਖ ਨਗਾਰਾ ਵੱਜਦਾ, ਸੁੰਦਰ ਸੋਹਣੀਏ। ਲਓ ਜੀ, ਗੀਤ ਹੋਇਆ ਪੂਰਾ। ਦੱਸੋ ਤੁਹਾਨੂੰ ਮੇਰਾ ਗੀਤ ਕਿਹੋ ਜਿਹਾ ਲੱਗਿਆ? ਤੇ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਨਵਾਂ ਗੀਤ ਤੁਸੀਂ ਨਹੀਂ ਸੁਣਿਆ ਹੋਣਾ ਇਹ ਪਹਿਲਾਂ। ਤੇ ਲੈ ਹੁਣ ਸੁਣੋ ਤੁਸੀਂ, ਤੰਦਰੁਸਤੀ ਵੱਲ ਆ ਜਾਓ। ਤੇ ਇਹਦੇ ਵਿੱਚ ਵੀ ਪੇਟ ਭਾਰੀ ਹੈ, ਐਸਿਡਿਟੀ ਹੈ, ਕਮਰ ਦਰਦ ਹੈ, ਹਾਰਟ ਅਟੈਕ ਦਾ ਜਿਵੇਂ ਡਰ ਲੱਗਦਾ ਵੀ ਇੱਥੋਂ ਭਾਰੀ ਜਿਹਾ ਹੋ ਗਿਆ ਨਾ, ਤਾਂ ਤੁਸੀਂ ਕਰੋ ਇਹ ਉਪਾਅ। ਕੀ ਲੈਣਾ ਤੁਸੀਂ? ਜੀਰਾ 50 ਗ੍ਰਾਮ ਤੁਹਾਡੇ ਘਰੇ ਹੀ ਰਸੋਈ 'ਚ ਹੀ ਪਿਆ, ਸੌਂਫ 50 ਗ੍ਰਾਮ, ਸੁੰਢ 25 ਗ੍ਰਾਮ, ਇਲਾਇਚੀ ਦਾਣਾ 25 ਗ੍ਰਾਮ ਤੇ ਕਾਲਾ ਨਮਕ 25 ਗ੍ਰਾਮ। ਆਪਾਂ ਰੋਜ਼ ਹੀ ਇਹ ਚੀਜ਼ਾਂ ਖਾਂਦੇ ਹਾਂ। ਤੇ ਸੁੰਢ, ਸੌਂਫ ਤੇ ਜਿਹੜੇ ਜੀਰਾ, ਇਹਨੂੰ ਥੋੜ੍ਹਾ ਤਵੇ 'ਤੇ ਰੋਸਟ ਕਰ ਲਓ, ਹੈ ਨਾ। ਬਾਕੀ ਤਿੰਨੇ ਚੀਜ਼ਾਂ ਵਿੱਚ ਪਾ ਕੇ ਉਹ 'ਤੇ ਪਾਊਡਰ ਬਣਾ ਲਓ ਤੇ ਪਾਊਡਰ ਬਣਾ ਲਓ ਤੇ ਫਿਰ ਤੁਸੀਂ ਇਹਦਾ 5-7 ਗ੍ਰਾਮ ਹਰ ਰੋਜ਼ ਇਹਨੂੰ ਲਓ। ਜੇ ਹੁਣ ਤੁਹਾਡੇ ਦਰਦ ਹੋ ਰਿਹਾ, ਕਮਰ ਦਰਦ ਹੈ, ਉਹ ਵੀ ਠੀਕ ਹੋ ਜੂ, ਥਕਾਵਟ ਆਉਂਦੀ ਆ, ਉਹ ਵੀ ਠੀਕ ਹੋਊ, ਪੇਟ ਭਾਰੀ ਹੈ, ਉਹ ਵੀ ਠੀਕ ਹੋ ਜੂਗਾ। ਤੇ ਜਿਹੜਾ ਇਹ ਨਾ ਉਹਦਾ ਤੇਜ਼ਾਬ ਦਾ ਹੀ ਦਰਦ ਹੈ ਜਿਹੜਾ ਇੱਥੇ ਕਈ ਵਾਰੀ ਹੋਣ ਲੱਗ ਜਾਂਦਾ। ਕਹਿੰਦੇ ਜੇ ਡਾਕਟਰ ਕੋਲ ਜਾਂਦੇ ਹਾਂ, ਉਹ ਕਹਿੰਦੇ ਵੀ ਤੁਸੀਂ ਐਕਸਰੇ ਕਰਾਓ। ਉਹਨਾਂ ਨੂੰ ਐਕਸਰੇ ਦੇ ਵਿੱਚੋਂ 50%, 25%, ਕਿੰਨੇ ਪਰਸੈਂਟ ਵੀ ਉਹਨਾਂ ਨੂੰ ਕਮਿਸ਼ਨ ਮਿਲਦਾ। ਫਿਰ ਉਹ ਦਵਾਈਆਂ ਲਿਖ ਦਿੰਦੇ ਨੇ, ਫਿਰ ਉਹਨਾਂ 'ਚੋਂ ਉਹਨਾਂ ਨੂੰ ਕਮਿਸ਼ਨ ਮਿਲਦਾ। ਅੱਗੇ ਤੁਹਾਡੀ ਕਿਸਮਤ ਕੁਛ ਬਣੇ ਨਾ ਬਣੇ, ਹੈ ਨਾ, ਅਤੇ ਵਹਿਮ ਪਾ ਦਿੰਦੇ ਨੇ। ਫਿਰ ਮੇਰੇ ਸਤਿਗੁਰਾਂ ਕੋਲੇ ਡਾਕਟਰਾਂ ਨੇ ਆਪ ਕਿਹਾ, ਕਹਿੰਦੇ ਜੀ ਅਸੀਂ ਪਹਿਲਾਂ ਇਹ ਟੇਢੇ ਢੰਗ ਨਾਲ ਲੋਕਾਂ ਦਾ ਇਲਾਜ ਕਰਦੇ ਸੀ, ਜਦੋਂ ਦੀ ਅਸੀਂ ਦੀਕਸ਼ਾ ਲਈ ਹੈ ਅਸੀਂ ਵੀ ਫਿਰ ਲੋਕਾਂ ਨੂੰ ਹੁਣ ਨਹੀਂ ਸਿੱਧੇ ਰਾਹ ਹੀ ਪਾਉਂਦੇ ਹਾਂ ਵੀ ਭਾਈ ਇਸ ਤਰ੍ਹਾਂ ਇਸ ਤਰ੍ਹਾਂ ਕਰ ਲਓ, ਨਹੀਂ ਤਾਂ ਬਹੁਤ ਡਾਕਟਰ ਵਹਿਮ ਪਾ ਦਿੰਦੇ ਨੇ। ਉਹਨਾਂ ਨੇ ਆਪ ਸਤਸੰਗ ਦੇ ਵਿੱਚ ਬੋਲ ਕੇ ਦੱਸਿਆ ਵੀ ਹੁਣ ਅਸੀਂ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਾਂਗੇ, ਅਸੀਂ ਕਮਿਸ਼ਨ ਕੁਮਿਸ਼ਨ ਕੋਈ ਨਹੀਂ ਲੈਣਾ। ਉਹ ਤਾਂ ਹੀ ਤਾਂ ਫਿਰ ਆਪਾਂ ਨੂੰ ਲਿਖ ਦਿੰਦੇ ਨੇ, ਉਹਨਾਂ ਨੂੰ ਪੈਸੇ ਬਣਦੇ ਨੇ, ਉੱਥੋਂ ਹੀ ਨਹੀਂ ਦਿੰਦੇ ਦਵਾਈ, ਹੈ ਨਾ। ਅਤੇ ਲਓ ਤੁਸੀਂ, ਮੈਂ ਤਾਂ ਜਿਵੇਂ ਸੁਣਿਆ ਉਵੇਂ ਤੁਹਾਨੂੰ ਦੱਸਤਾ, ਅਤੇ ਤੁਸੀਂ ਇਹ ਜ਼ਰੂਰ ਬਣਾ ਕੇ ਆਪਣਾ ਰੱਖੋ ਇਹ ਮਿਸ਼ਰਣ, ਅਤੇ ਜਿਹਨੂੰ ਜ਼ਰੂਰਤ ਹੈ ਉਹ ਜ਼ਰੂਰ ਇਹਦਾ ਸੇਵਨ ਕਰੋ, ਪਰਮਾਤਮਾ ਭਲੀ ਕਰੂਗਾ ਅਤੇ ਸਮਝੋ ਦਰਦ ਠੀਕ ਹੋਊ, ਪੇਟ ਫੁੱਲਿਆ ਉਹ ਠੀਕ ਹੋ ਜੂਗਾ, ਥਕਾਵਟ ਆਉਂਦੀ ਆ ਉਹ ਠੀਕ ਹੋ ਜੂ। ਮਾਮੂਲੀ ਚੀਜ਼ਾਂ ਨੇ ਤੁਹਾਡੇ ਘਰੇ ਪਈਆਂ ਨੇ, ਮਿਹਨਤ ਤੁਹਾਡੀ, ਕਰਨਾ ਤੁਸੀਂ ਅਤੇ ਫਲ ਮੇਰੇ ਉਸ ਪਰਮਾਤਮਾ ਨੇ ਦੇਣਾ। ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।